ਸ਼ਮਸ਼ੇਰ ਜੀ, ਤੁਸੀਂ ਅ, ਵਿਸ਼ਵ ਚੈਂਪੀਅਨ ਬਣ ਕੇ ਆਏ ਹੋ। ਕਿੰਨੇ ਦੇਸ਼ਾਂ ਨਾਲ ਆਪਣੇ ਜਿਹੜਾ ਸੀ ਮੁਕਾਬਲਾ ਸੀ ਔਰ ਕਿਹੜੇ ਅ, ਤੁਸੀਂ ਉਸ ਚ ਆਏ ਗਏ ਹੋਗੇ ਕੈਟਾਗਰੀ ਦੇ ਵਿੱਚ? ਜਿਵੇਂ ਇਕੱਲਾ ਇਹ EMPLOYEES ਦਾ ਸੀਗਾ, ਤੁਸੀਂ ਆਰਮੀ ਚ ਹੋਗੇ ਹਨਾ, ਬੀਐਸਐਫ ਚ, ਉੱਥੇ ਵੀ?
ਹਾਂਜੀ ਹਾਂਜੀ ਹਾਂਜੀ, ਪੈਰਾਮਿਲਟਰੀ ਫੋਰਸ ਦੀਆਂ ਗੇਮਾਂ ਸੀਗੀਆਂ ਜੀ।
ਅੱਛਾ, ਇਹ ਪੈਰਾਮਿਲਟਰੀ ਫੋਰਸ ਦੀਆਂ ਗੇਮਾਂ ਸੀ, ਠੀਕ।
ਇਸ ਟਾਈਮ ਪਹੁੰਚ ਰਹੇ ਹਾਂ ਵੀਰੇ ਨਿਹਾਲ ਸਿੰਘ ਵਾਲੇ ਦੇ ਅ, ਲਾਗੇ, ਜਿੱਥੇ ਅਮਰੀਕਾ ਦੀ ਧਰਤੀ ਤੋਂ ਪਰਤ ਰਿਹਾ ਸ਼ੰਟੀ ਭਲਵਾਨ।
ਕਿਵੇਂ ਦੇਖਦੇ ਹੋ, ਅੱਜ ਵਿਆਹ ਵਰਗਾ ਪਿੰਡ ਦੇ ਵਿੱਚ ਮਾਹੌਲ ਆ ਔਰ ਅ, ਕਹਿ ਲਈਏ ਕਿ ਢੋਲ ਦੀ ਅ, ਥਾਪ ਤੇ ਤੁਹਾਨੂੰ ਲੈ ਕੇ ਆਏ ਨੇ ਪਿੰਡ ਦੇ ਵਿੱਚ, ਕਿਵੇਂ ਲੱਗ ਰਿਹਾ?
ਬਹੁਤ ਖੁਸ਼ੀ ਹੋਈ ਹੈ ਜੀ, ਪਹਿਲੀ ਵਾਰ ਹੋਇਆ ਤਾਂ।
ਜੀ।
ਕਰਨੀ, ਕਾਰੋਬਾਰਾਂ ਵਿੱਚ ਵਾਧੇ ਕਰਨੇ, ਮਹਾਰਾਜ ਉੱਚੀ ਬਖਸ਼ਿਸ਼ ਕਰਨੀ ਆ।
ਮੁੰਡਾ ਕੁਸ਼ਤੀ ਭਲਵਾਨ ਸ਼ੰਟੀ ਭਲਵਾਨ ਜਿਹਨੂੰ ਕਹਿੰਦੇ ਹੈਗੇ, ਉਹ ਵਿਨਰ ਹੋ ਕੇ ਆਇਆਗਾ ਅਮਰੀਕਾ ਦੀ ਧਰਤੀ ਤੋਂ ਅੱਜ, ਤੇ ਉਹ ਵੀ ਗੋਲਡ ਮੈਡਲਿਸਟ। ਤੇ ਸਾਨੂੰ ਬੜੀ ਖੁਸ਼ੀ ਹੁੰਦੀ ਆ ਕਿ ਅ, ਸਾਰਾ ਹੀ ਪਿੰਡ ਉਸ ਵੀਰ ਦੇ ਸਵਾਗਤ ਲਈ ਆਇਆਗਾ, ਉਹਨੂੰ ਸਵਾਗਤ ਅ, ਦੇ ਨਾਲ ਜੋ ਆਪਦੇ ਨਿਵਾਸ ਸਥਾਨ ਤੇ ਅ, ਲਿਜਾਣ ਲਈ ਆਇਆ। ਸਤਿ ਸ਼੍ਰੀ ਅਕਾਲ ਵੀਰੋ, ਤੇ ਅੱਜ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਨੰਗਲ, ਜ਼ਿਲ੍ਹਾ ਮੋਗਾ, ਪੰਜਾਬ ਦੀ ਧਰਤੀ ਤੇ, ਜਿੱਥੇ ਹਮੇਸ਼ਾ ਹੀ ਗੁਰੂ ਪੀਰ, ਸ਼ੂਰਵੀਰ, ਯੋਧੇ ਹੁੰਦੇ ਰਹੇ ਆ। ਤੇ ਅੱਜ ਉਸੇ ਤਰ੍ਹਾਂ ਇੱਕ ਯੋਧਾ ਸ਼ੂਰਵੀਰ ਜੋ ਅ, ਕੁਸ਼ਤੀ ਜਿੱਤ ਕੇ ਆਇਆ, ਸ਼ੰਟੀ ਭਲਵਾਨ, ਪਿੰਡ ਨੰਗਲ, ਜ਼ਿਲ੍ਹਾ ਮੋਗਾ, ਅੱਜ ਆਪਦੇ ਪਿੰਡ ਵਾਪਸ ਆ ਰਿਹਾ। ਸਾਰਿਆਂ ਤੋਂ ਵੱਡੀ ਖੁਸ਼ੀ ਦੀ ਗੱਲ ਕਿ ਵੀਰ ਯੂ ਐਸ ਏ ਦੇ ਵਿੱਚੋਂ, ਯੂਨਾਈਟਿਡ ਸਟੇਟਸ ਅਮਰੀਕਾ ਦੇ ਵਿੱਚੋਂ World Police and Fire Games ਦੋ ਹਜ਼ਾਰ ਪੱਚੀ ਦੇ ਵਿੱਚੋਂ ਜੋ ਵਿਨਰ ਹੋ ਕੇ ਆ ਰਿਹਾ, ਜਿੱਥੇ ਕਿ ਸਾਰੇ ਵਰਲਡ ਦੇ ਜੋ ਸੇਨਾਵਾਂ ਦੇ ਅ, ਜੋ ਖਿਡਾਰੀ ਨੇ ਉਹ ਜਾਂਦੇ ਨੇ। ਅ, ਸਤਿ ਸ਼੍ਰੀ ਅਕਾਲ ਵੀਰੋ, ਬਹੁਤ ਸਾਰਾ ਸਵਾਗਤ। ਤੇ ਮੋਗੇ ਦੇ ਵਿੱਚੋਂ ਪਹਿਲਾਂ ਇੱਕ ਮੈਂ ਵੀਡੀਓ ਪਾਈ ਸੀ ਪੌਣੇ ਦੋ ਸੌ ਸਾਲ ਪੁਰਾਣੀ ਹਵੇਲੀ, ਪਰ ਅੱਜ ਅਸੀਂ ਅ, ਉਸੇ ਮੋਗੇ ਦੀ ਧਰਤੀ ਦੇ ਉੱਤੋਂ ਵੀਡੀਓ ਪਾਉਣ ਜਾ ਰਹੇ ਹਾਂ ਦੁਬਾਰੇ ਦੂਜੇ ਕਨਸੈਪਟ ਦੇ ਉੱਤੇ। ਮੋਗਾ ਜ਼ਿਲ੍ਹਾ, ਪਿੰਡ ਨੰਗਲ, ਪੰਜਾਬ ਦੀ ਧਰਤੀ ਦਾ ਜ਼ਿਲ੍ਹਾ ਮੋਗਾ, ਉਹਦੇ ਪਿੰਡ ਨੰਗਲ ਦੇ ਵਿੱਚੋਂ ਜੋ ਅ, ਸ਼ੰਟੀ ਭਲਵਾਨ ਦੀ ਵੀਡੀਓ ਕਰਨ ਜਾ ਰਹੇ ਹਾਂ, ਜੋ ਕਿ ਅਮਰੀਕਾ ਦੀ ਧਰਤੀ ਤੋਂ ਮੁੰਡਾ ਕੁਸ਼ਤੀ ਭਲਵਾਨ ਸ਼ੰਟੀ ਭਲਵਾਨ ਜਿਹਨੂੰ ਕਹਿੰਦੇ ਹੈਗੇ, ਉਹ ਵਿਨਰ ਹੋ ਕੇ ਆਇਆਗਾ ਅਮਰੀਕਾ ਦੀ ਧਰਤੀ ਤੋਂ ਅੱਜ, ਤੇ ਉਹ ਵੀ ਗੋਲਡ ਮੈਡਲਿਸਟ। ਤੇ ਸਾਨੂੰ ਬੜੀ ਖੁਸ਼ੀ ਹੁੰਦੀ ਆ ਕਿ ਅ, ਸਾਰਾ ਹੀ ਪਿੰਡ ਉਸ ਵੀਰ ਦੇ ਸਵਾਗਤ ਲਈ ਆਇਆਗਾ, ਉਹਨੂੰ ਸਵਾਗਤ ਅ, ਦੇ ਨਾਲ ਜੋ ਆਪਦੇ ਨਿਵਾਸ ਸਥਾਨ ਤੇ ਲਿਜਾਣ ਲਾ- ਅ, ਨਜਾ- ਅ, ਲਿਜਾਣ ਲਈ ਆਇਆ। World Police and Fire Game ਦੋ ਹਜ਼ਾਰ ਪੱਚੀ ਦਾ ਵਿਨਰ ਹੋ ਕੇ ਆਇਆ ਅਮਰੀਕਾ ਦੀ ਧਰਤੀ ਤੋਂ। ਮੈਂ ਦੁਬਾਰਾ ਰਿਪੀਟ ਕਰ ਦਿੰਦਾ, ਅਮਰੀਕਾ ਦੀ ਧਰਤੀ ਦੇ ਤੋਂ World Police and fire game ਦੋ ਹਜ਼ਾਰ ਪੱਚੀ ਦੇ ਵਿੱਚੋਂ। ਤੇ ਬੜੀ ਖੁਸ਼ੀ ਦੀ ਗੱਲ ਇਹ ਵੀ ਆ ਕਿ ਅ, ਜਿਸ ਗੱਡੀ ਦੇ ਵਿੱਚ ਅਸੀਂ ਬੈਠੇ ਆ, ਉਸ ਗੱਡੀ ਦੇ ਸਾਹਮਣੇ ਇਹ ਦ੍ਰਿਸ਼ ਆ ਕਿ ਅ, ਢੋਲ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਉਸ ਵੀਰ ਨੂੰ ਲਿਆਉਣ ਦੇ ਲਈ। ਤੇ ਵੱਡੀ ਗੱਲ ਇਹ ਆ ਕਿ ਦਾਦਾ ਜੀ ਅ, ਸ਼ੰਟੀ ਵੀਰ ਦੇ ਸਾਡੇ ਨਾਲ ਨੇ, ਤਾਂ ਗੱਲ ਉਹਨਾਂ ਦੇ ਨਾਲ ਵੀ ਕਰਾਵਾਂਗੇ ਕਿ ਕਿੰਨੀ ਕੁ ਖੁਸ਼ੀ ਹੋਈ, ਤੇ ਅੱਗੇ ਦੀਆਂ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਮੇਰੇ ਲਈ ਵੀ ਬੜੀ ਮਾਣ ਵਾਲੀ ਗੱਲ ਆ ਕਿ ਤੇ ਪੂਰੇ ਸੰਪੂਰਨ ਭਾਰਤ ਤੇ ਪੂਰੇ ਪੰਜਾਬ ਦੇ ਲਈ, ਇਕੱਲੇ ਨੰਗਲ ਪਿੰਡ ਦੇ ਲਈ ਲਈ ਨਹੀਂ ਮੈਂ ਕਹੂੰਗਾ, ਪੂਰੇ ਭਾਰਤ ਦੇ ਲਈ, ਸੰਪੂਰਨ ਭਾਰਤ ਤੇ ਪੂਰੇ ਪੰਜਾਬ ਦੇ ਲਈ ਅੱਜ ਮਾਣ ਵਾਲੀ ਗੱਲ ਆ ਕਿ ਅਮੇਰਿਕਾ ਦੀ ਧਰਤੀ, ਯੂਨਾਈਟਿਡ ਸਟੇਟ ਦੇ ਅਮੇਰਿਕਾ ਦੇ ਵਿੱਚ World Police and Fire Game ਦੋ ਹਜ਼ਾਰ ਪੱਚੀ ਦੇ ਵਿੱਚੋਂ ਸ਼ੰਟੀ ਭਲਵਾਨ ਜੋ ਵਿਨਰ ਹੋ ਕੇ ਆਇਆ, ਉਹ ਵੀ ਗੋਲਡ ਮੈਡਲਿਸਟ। ਸੋ ਅੱਗੇ ਦੀਆਂ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਪੂਰੇ ਜੋਸ਼ੋ ਖਰੋਸ਼ ਦੇ ਨਾਲ ਅਸੀਂ ਜੋ ਮਾਨ ਸਨਮਾਨ ਦੇ ਨਾਲ ਪਿੰਡ ਵਾਲਿਆਂ ਦੇ ਨਾਲ ਲੈਣ ਜਾ ਰਹੇ ਹਾਂ ਉਸ ਨੂੰ ਆਪਣੇ ਨਿਵਾਸ ਸਥਾਨ ਦੇ ਲਈ। ਅ, ਸੋ ਸ਼ੰਟੀ ਭਲਵਾਨ ਅ, ਨਿਹਾਲ ਸਿੰਘ ਵਾਲਾ ਦੀ ਧਰਤੀ ਤੇ ਪਹੁੰਚਣ ਵਾਲਾ ਥੋੜ੍ਹੇ ਜਿਹੇ ਟਾਈਮ ਦੇ ਵਿੱਚ। ਪਹੁੰਚ ਚੁੱਕੇ ਹਾਂ ਅੱਜ ਆਪਾਂ ਸ਼ੰਟੀ ਭਲਵਾਨ ਨੂੰ, ਸ਼ਮਸ਼ੇਰ ਸ਼- ਸਿੰਘ ਫੌਜੀ ਨੂੰ ਲਿਆਉਣ ਸਵਾਗਤ ਦੇ ਨਾਲ, ਢੋਲ ਬਾਜਿਆਂ ਦੇ ਨਾਲ। ਤੇ ਸ਼ੰਟੀ ਭਲਵਾਨ ਅਮਰੀਕਾ ਦੀ ਧਰਤੀ ਤੋਂ ਪੰਜਾਬ ਵਾਪਸ ਆ ਰਿਹਾ। ਸ਼ੰਟੀ ਭਲਵਾਨ ਰੈਸਲਿੰਗ ਦਾ ਜੋ ਮੁਕਾਬਲਾ ਜਿੱਤ ਕੇ World Police and Fire Game ਦੋ ਹਜ਼ਾਰ ਪੱਚੀ ਦਾ ਗੋਲਡ ਮੈਡਲਿਸਟ, ਪੰਜਾਬ ਦੀ ਧਰਤੀ ਮੋਗੇ ਜ਼ਿਲ੍ਹੇ ਦੇ ਨੰਗਲ ਪਿੰਡ ਦਾ ਨਿਵਾਸੀ ਸ਼ਮਸ਼ੇਰ ਸਿੰਘ ਫੌਜੀ ਉਰਫ ਸ਼ੰਟੀ ਸ਼ੰਟੀ ਭਲਵਾਨ ਜੋ ਆਪਣੇ ਪਿੰਡ ਵਾਪਸ ਆ ਰਿਹਾ, ਤੇ ਪਿੰਡ ਵਾਲੇ ਉਹਨੂੰ ਪੂਰੇ ਸਨਮਾਨ ਦੇ ਨਾਲ, ਢੋਲ ਵਾਜਿਆਂ ਦੇ ਨਾਲ ਜੋ ਪਿੰਡ ਲਿਆਉਣ ਲਈ ਉਤਾਵਲੇ ਹੋ ਰਹੇ ਨੇ। ਅਸੀਂ ਤੁਹਾਨੂੰ ਪੂਰੀ ਦੀ ਪੂਰੀ ਕਵਰੇਜ ਦਿਖਾਵਾਂਗੇ। ਸੋ ਸਾਨੂੰ ਵੀ ਬਹੁਤ ਆਨੰਦ ਆ ਰਿਹਾ ਤੇ ਫਖਰ ਦੇ ਨਾਲ ਮੇਰਾ ਸੀਨਾ ਵੀ ਚੌੜਾ ਹੋ ਜਾਂਦਾ ਜਦੋਂ ਅ, ਅਕਸਰ ਸ਼ੰਟੀ ਭਲਵਾਨ ਦਾ ਨਾਮ ਆਉਂਦਾ, ਸ਼ਮਸ਼ੇਰ ਸਿੰਘ ਫੌਜੀ ਦਾ। ਤੇ ਸਾਰਿਆਂ ਤੋਂ ਵੱਡੀ ਗੱਲ ਇਹ ਹੋ ਜਾਂਦੀ ਆ ਕਿ ਸ਼ਮਸ਼ੇਰ ਅ, ਜੋ ਮੇਰਾ ਰਿਸ਼ਤੇਦਾਰ ਆ ਤੇ ਮੇਰੇ ਨਾਲ ਅ, ਰਿਸ਼ਤੇਦਾਰੀ ਦਾ ਕਰਕੇ ਮੇਰਾ ਫਖਰ ਦੇ ਨਾਲ ਸੀਨਾ ਜੋ ਦੂਣਾ ਚੌੜਾ ਹੋ ਜਾਂਦਾ। ਸੋ ਅਸੀਂ ਪਿੰਡ।
ਸੋ ਵੀਰੋ, ਵਿਸਾਖੀ ਦੇ ਮੇਲੇ ਵਾਂਗੂ ਜਾਂ ਅਕਸਰ ਕਿਸੇ ਮੇਲੇ ਵਾਂਗੂ ਭਰਿਆ ਪਿਆ ਸਾਰਾ ਮਾਹੌਲ, ਕਿਉਂਕਿ ਅੱਜ ਭਲਵਾਨ ਸ਼ਾਂਟੀ ਭਲਵਾਨ ਨੇ ਨੰਗਲ ਦੀ ਧਰਤੀ ਤੇ ਆਉਣਾ। ਅਮਰੀਕਾ ਤੋਂ World Police and Fire Game ਦੋ ਹਜ਼ਾਰ ਪੱਚੀ ਦਾ ਵਿਨਰ ਹੋ ਕੇ, ਗੋਲਡ ਮੈਡਲਿਸਟ ਹੋ ਕੇ ਆਇਆ ਸ਼ਾਂਟੀ ਭਲਵਾਨ। ਸੋ ਗੱਲ ਕਰਾਵਾਂਗੇ ਸ਼ਾਂਟੀ ਭਲਵਾਨ ਦੇ ਨਾਲ। ਇਸ ਟਾਈਮ ਪਹੁੰਚ ਰਹੇ ਹਾਂ ਵੀਰੇ ਨਿਹਾਲ ਸਿੰਘ ਵਾਲਾ ਦੇ ਅ, ਲਾਗੇ, ਜਿੱਥੇ ਅਮਰੀਕਾ ਦੀ ਧਰਤੀ ਤੋਂ ਪਰਤ ਰਿਹਾ ਸ਼ਾਂਟੀ ਭਲਵਾਨ।
ਹਾਂਜੀ, ਅ, ਅੱਜ ਤੁਸੀਂ ਖੜੇ ਹੋ। ਹਾਂਜੀ, ਕੀ ਸ਼ੁਭ ਨਾਮ ਜੀ ਬਾਈ ਜੀ ਆਪਣਾ?
ਅ, ਮੇਰਾ ਨਾਮ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ ਹਾਂਜੀ ਤੁਸੀਂ ਅ, ਕੀ ਲੱਗਦੇ ਹੋ ਬਾਈ ਸ਼ਮਸ਼ੇਰ ਦੇ?
ਅ, ਸ਼ਮਸ਼ੇਰ ਸਿੰਘ ਫੌਜੀ ਅ, ਸ਼ਾ- ਉਰਫ ਸ਼ਾਂਟੀ ਭਲਵਾਨ ਜੀ ਦਾ ਮੈਂ ਜੀਜਾ ਜੀ ਹਾਂ ਜੀ।
ਠੀਕ ਹੈ। ਅੱਜ ਕਿਵੇਂ ਲੱਗਦਾ ਤੁਹਾਨੂੰ ਸ਼ਮਸ਼ੇਰ ਸ਼ਾਂਟੀ ਜਿਹੜਾ ਜਿੱਤ ਕੇ ਆਇਆ, ਉਹਨਾਂ ਦੀ ਤਸਵੀਰ ਆ, ਤੁਸੀਂ ਸਵਾਗਤ 'ਚ ਖੜੇ ਹੋ ਸਾਰੀ ਫੈਮਿਲੀ?
ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਜੀ। ਇਕੱਲੇ ਮੈਨੂੰ ਹੀ ਨਹੀਂ, ਸਾਰੇ ਹੀ ਸੰਪੂਰਨ ਭਾਰਤ ਨੂੰ ਲੱਗਣਾ ਚਾਹੀਦਾ ਜੀ, ਕਿਉਂਕਿ ਅ, ਜੋ ਸ਼ਾਂਟੀ ਭਲਵਾਨ ਸ਼ਮਸ਼ੇਰ ਫੌਜੀ ਅ, ਪਿੰਡ ਨੰਗਲ, ਜ਼ਿਲ੍ਹਾ ਮੋਗਾ, ਪੰਜਾਬ ਦੀ ਧਰਤੀ ਦਾ ਵਸਨੀਕ ਸੂਰਵੀਰ ਯੋਧਾ ਅੱਜ World Police and Fire Game ਦੋ ਹਜ਼ਾਰ ਪੱਚੀ ਯੂ ਐਸ ਏ ਦੇ ਵਿੱਚ ਅ, ਜਿੱਤ ਕੇ ਆਇਆ ਗਾ ਜੀ।
ਜਿੱਤ ਕੇ। ਤੁਸੀਂ ਹਾਂਜੀ, ਤੁਸੀਂ ਕਿਵੇਂ ਮਹਿਸੂਸ ਕਰਦੇ ਹੋ ਵੀ ਤੁਹਾਡਾ ਪਰਿਵਾਰ ਦਾ ਨੌਜਵਾਨ ਜਿੱਤ ਕੇ ਆਇਆ ਗਿਆ? ਬਾਕੀ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਧੰਨਵਾਦ। ਅਹ ਪਹਿਲਾਂ ਤਾਂ ਸਾਰਿਆਂ ਨੂੰ ਜੀ ਧੰਨਵਾਦ ਦੇਣਾ ਚਾਹੁੰਦੇ ਆ, ਫਿਰ ਨਿੱਘੀਆਂ ਸ਼ੁਭ ਕਾਮਨਾਵਾਂ ਅਹ ਵੀਰ ਸ਼ਮਸ਼ੇਰ ਫੌਜੀ ਲਈ ਔਰ ਸ਼ਾਂਤੀ ਭਲਵਾਨ ਲਈ ਤੇ ਸਾਰੇ ਹੀ।
ਕਿੰਨੀ ਖੁਸ਼ੀ ਅੱਜ?
ਫਕਰ ਨਾਲ ਜੀ ਸੀਨਾ ਚੌੜਾ ਹੋ ਗਿਆ।
ਹਾਂਜੀ ਰਾਜ, ਕੀ ਨਾਂ ਤੁਹਾਡਾ?
ਜਸ਼ਨਪ੍ਰੀਤ ਕੌਰ।
ਜਸ਼ਨਪ੍ਰੀਤ, ਤੁਸੀਂ ਕੀ ਲੱਗਦੇ ਸ਼ਮਸ਼ੇਰ ਦੇ?
ਅਸੀਂ ਸਿਸਟਰ ਲੱਗਦੇ ਸੀ।
ਅੱਛਾ, ਤੁਹਾਨੂੰ ਕਿਵੇਂ ਲੱਗਦਾ ਅੱਜ ਸ਼ਾਂਟੀ ਤੇ ਕਿੰਨਾ ਕਮਾਣਾ?
ਮੈਨੂੰ ਬਹੁਤ ਸਾਨੂੰ ਬਹੁਤ ਮਾਣ ਹੈ ਜੀ, ਮੈਨੂੰ ਮੇਰੇ ਵੀਰ ਤੇ ਬਹੁਤ ਜ਼ਿਆਦਾ ਮਾਣ ਹੈ।
ਹਾਂਜੀ,
ਮੈਂ ਸਾ ਮੈਨੂੰ ਬਹੁਤ ਖੁਸ਼ੀ ਅੱਜ।
ਤੁਸੀਂ ਬਾਕੀ ਭੈਣਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਬਾਕੀ ਭੈਣਾਂ ਨੂੰ ਵੀ ਏਦਾਂ ਹੀ ਕਹਿਣਾ ਚਾਹੁੰਦੀ ਹਾਂ ਵੀ ਹਰੇਕ ਭੈਣ ਨੂੰ ਮੇਰੇ ਵੀਰ ਵਰਗਾ ਵੀਰ।
ਵੈਰੀ ਗੁੱਡ, ਬਹੁਤ ਸੋਹਣਾ।
ਆ ਕੱਢਿਓ ਮਾਈਕ।
ਹਾਂਜੀ, ਸ਼ਮਸ਼ੇਰ ਸ਼ਾਂਟੀ ਜੀ ਪਹੁੰਚ ਚੁੱਕੇ ਨੇ। ਵਾਹ ਜੀ ਵਾਹ, ਉਹਨਾਂ ਦੇ ਫਾਦਰ ਸਾਹਿਬ। ਅੱਛਾ ਜੀ, ਵਾਹ ਜੀ ਵਾਹ। ਨੌਜਵਾਨ ਸਾਰੇ ਉਹਦੇ ਪਿੰਡ ਦੇ ਨੌਜਵਾਨ ਵੱਡੇ ਪੱਧਰ ਤੇ, ਉਹਦੇ ਮਾਤਾ ਜੀ ਖੜੇ ਨੇ ਸ਼ਮਸ਼ੇਰ ਦੇ। ਹਾਂਜੀ, ਸ਼ਮਸ਼ੇਰ ਸ਼ਾਂਟੀ ਜੀ ਪਹੁੰਚ ਰਹੇ ਨੇ। ਬੱਲੇ ਵੀ ਬੱਲੇ ਬੱਲੇ।
ਸ਼ਮਸ਼ੇਰ ਸਿੰਘ ਸ਼ਾਂਟੀ ਦੇ ਸਾਥੀ ਪਹਿਲਵਾਨ ਜਿਹੜੇ ਵੀਰ ਲੈ ਕੇ ਆਏ ਨੇ ਨਾਲ ਹਨ ਉਹਨਾਂ ਨੂੰ, ਹਾਂਜੀ, ਉਹ ਵੀ ਪਿੰਡ ਦੇ ਲੋਕ ਸਾਰੇ ਬੜੇ ਚਾਅ ਨਾਲ ਖੜੇ ਨੇ। ਵਾਹ ਜੀ, ਗੁਰੂ ਘਰ ਦੇ।
ਇਹ ਭਲਵਾਨਾਂ ਦੀ ਮਾੜੀ ਇੰਟਰਵਿਊ ਕਰ ਲਈ, ਕਿੱਦਾਂ ਕੀ ਇਹਨੇ
ਹਾਂਜੀ ਹਾਂਜੀ
ਮੈਂਬਰ ਸਾਹਿਬ, ਕਿਵੇਂ ਦੇਖਦੇ ਹੋ ਨੌਜਵਾਨ ਨੇ ਅ, ਨਾਮ ਰੋਸ਼ਨ ਕੀਤਾ ਆਪਣੇ ਮਾਪਿਆਂ ਦਾ, ਪਿੰਡ ਦਾ ਔਰ ਪੂਰੇ ਭਾਰਤ ਦਾ?
ਵਿਚਾਰਿਆ, ਕਿਵੇਂ ਮਿਹਨਤ ਕਰੀ ਆ।
ਸਾਡੇ ਪਿੰਡ ਲਈ ਇਹ ਬੜੀ ਖੁਸ਼ੀ ਦੀ ਗੱਲ ਆ ਵੀ ਸਾਡੇ ਨਿੱਕੇ ਜਿਹੇ ਸਾਡੇ ਛੋਟੇ ਭਰਾ ਨੇ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ, ਸਾਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਏ।
ਹੂੰ ਜੀ।
ਇਸ ਲਈ ਸਾਨੂੰ ਬੜੀ ਖੁਸ਼ੀ ਦੀ ਗੱਲ ਆ, ਸਾਥੋਂ ਖੁਸ਼ੀ ਦੇ ਕੋਈ ਇਜ਼ਹਾਰ ਹੈ ਨਹੀਂਗਾ ਵੀ ਜਿਹੜੀ ਖੁਸ਼ੀ ਅਸੀਂ ਕਿਸੇ ਜ਼ਾਹਿਰ ਕਰ ਸਕਦੇ।
ਹੂੰ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਸਾਡੀ ਇਹੀ ਨਸੀਹਤ ਆ ਵੀ ਸਪੋਰਟਸ ਵੱਲ ਧਿਆਨ ਦਿਓ, ਨਸ਼ਾ ਪੱਤਿਆਂ ਤੋਂ ਦੂਰ ਰਹੋ, ਸਪੋਰਟਸ ਵੱਲ ਧਿਆਨ ਦੇਣਗੇ ਤੇ ਅੱਜ ਇਹੋ ਜਿਹੇ ਮੁਕਾਮਾਂ ਤੇ ਪਹੁੰਚ ਸਕਣਗੇ।
ਹੂੰ
ਇਹ।
ਆਪੇ ਪਤਾ।
ਹਾਂਜੀ।
ਇੱਕ ਮਿੰਟ ਬਾਈ, ਚੁੱਪ ਕਰੋ ਪਲੀਜ਼।
ਤੁਸੀਂ ਸ਼ਮਸ਼ੇਰ ਸ਼ਾਂਟੀ ਦੇ ਨਾਲ ਸੀਗੇ ਜੀ, ਸਾਨੂੰ ਇਹ ਦੱਸੋ ਇਹ ਜਿਹੜੀ ਗੇਮ ਸੀ ਕਿੱਥੇ ਹੋਈ ਸੀ ਤੇ ਕਿੰਨੇ weight 'ਚ ਹੋਈ ਆ? ਹਾਂਜੀ
ਯੂ ਐਸ ਏ ਹੋਈ ਹੈ ਜੀ ਵਰਲਡ ਪੁਲਿਸ।
ਹਾਂਜੀ, ਸੱਠ ਕਿਲੋ weight ਦੇ ਵਿੱਚ।
ਇਹ ਸੱਠ ਕਿਲੋ ਚ ਗਿਆ ਸੀਗਾ ਜੀ।
ਕੀ ਲੱਗਦਾ ਸੀ, ਇੱਕ ਟਾਰਗੇਟ ਹੁੰਦਾ, ਵੱਡੇ ਚੈਂਪੀਅਨ ਉੱਥੇ ਆਪਾਂ ਨੂੰ ਹਰਾ ਸਕਦੇ ਆ, ਕਿਵੇਂ ਦਾ ਮਾਹੌਲ ਸੀ ਉੱਥੋਂ ਦਾ?
ਮਾਹੌਲ ਤਾਂ ਜੀ ਹੁਣ ਬਹੁਤ ਉਹ ਸੀਗੇ ਜੀ, ਪਰ ਮਿਹਨਤ ਕੀਤੀ ਹੁੰਦੀ ਹੈ, ਫਿਰ ਮਾਹੌਲ ਤਾਂ ਨਹੀਂ ਉਹ ਪੈਂਦਾ ਨਹੀਂ।
ਟਫ ਸੀ, ਹਾਂ।
ਕੋਈ
ਹੂੰ ਕੀ ਲੱਗਦਾ ਸੀ ਕਿ ਜਿੱਤ ਜਾਓਗੇ ਜਿਸ ਤਰੀਕੇ ਦੇ ਨਾਲ ਪੰਜਾਬ ਦਾ ਮਾਹੌਲ?
ਪੂਰਾ ਹੀ ਸੀਗਾ ਜੀ ਜਿੱਤਣਾ ਜੀ।
ਵਿਸ਼ਵਾਸ ਸੀ।
ਹੂੰ ਹੁਣ ਕਿਵੇਂ ਲੱਗ ਰਿਹਾ ਕਿ ਪੰਜਾਬ ਦੇ ਵਿੱਚ ਤੁਹਾਡਾ ਬਹੁਤ ਵਧੀਆ ਸਵਾਗਤ ਰਿਹਾ
ਬਹੁਤ ਖੁਸ਼ੀ ਹੋ ਰਹੀ ਹੈ ਜੀ। ਹਾਂਜੀ, ਬਹੁਤ ਵਧੀਆ ਸਵਾਗਤ ਹੋਇਆ ਪਿੰਡ 'ਚ ਜੀ।
ਜੀ?
ਇਹ ਜੀ ਜਿਹੜੇ ਪਹਿਲਵਾਨਾਂ ਦੇ ਨਾਲ ਮੁਕਾਬਲਾ ਸੀਗਾ, ਉਹਨਾਂ ਦਾ ਦੇਸ਼ ਕਿਹੜਾ ਸੀਗਾ ਜੀ? ਕਿਹੜੇ ਕਿੱਥੋਂ ਦੇ ਸੀ?
ਕੈਨੇਡਾ, ਯੂ ਏ, ਵੱਖਰੀ ਵੱਖਰੀਆਂ ਕੰਟਰੀ ਦਾ ਜੀ।
ਤੁਸੀਂ ਦੱਸੋ ਜੀ, ਸ਼ਾਂਟੀ ਦੱਸਣਗੇ।
ਸ਼ੰਡ ਦਾ।
ਸ਼ਮਸ਼ੇਰ ਤੁਸੀਂ ਦੱਸੋ ਜੀ।
ਚਲੋ ਗੱਲ ਕਰ ਲੈ ਇੱਕ minute, wait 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 wait, ਆਪਾਂ ਧਿਆਨ ਨਾਲ। ਕਿਵੇਂ ਦੇਖਦੇ ਹੋ, ਅੱਜ ਵਿਆਹ ਵਰਗਾ ਪਿੰਡ ਦੇ ਵਿੱਚ ਮਾਹੌਲ ਆ ਔਰ ਕਹਿ ਲਈਏ ਕਿ ਢੋਲ ਦੀ ਅ, ਥਾਪ ਤੇ ਤੁਹਾਨੂੰ ਲੈ ਕੇ ਆਏ ਨੇ ਪਿੰਡ ਦੇ ਵਿੱਚ, ਕਿਵੇਂ ਲੱਗ ਰਿਹਾ?
ਬਹੁਤ ਖੁਸ਼ੀ ਹੋਈ ਹੈ ਜੀ, ਪਹਿਲੀ ਵਾਰ ਹੋਇਆ ਇੱਦਾਂ।
ਹੂੰ ਜੀ ਜੀ
ਅੱਛਾ ਸ਼ਮਸ਼ੇਰ ਜੀ, ਤੁਸੀਂ ਵਿਸ਼ਵ ਚੈਂਪੀਅਨ ਬਣ ਕੇ ਆਏ ਹੋ, ਕਿੰਨੇ ਦੇਸ਼ਾਂ ਨਾਲ ਆਪਣੇ ਜਿਹੜਾ ਸੀ ਮੁਕਾਬਲਾ ਸੀ ਔਰ ਕਿਹੜੇ ਤੁਸੀਂ ਉਸ 'ਚ ਆਏ ਗਏ ਹੋਗੇ ਕੈਟਾਗਰੀ ਦੇ ਵਿੱਚ? ਜਿਵੇਂ ਇਕੱਲਾ ਇਹ EMPLOYEES ਦਾ ਸੀਗਾ, ਤੁਸੀਂ ਆਰਮੀ ਚ ਹੋਗੇ ਹਨਾ, ਬੀ ਐਸ ਐਫ 'ਚ, ਉੱਥੇ ਵੀ?
ਹਾਂਜੀ ਹਾਂਜੀ, ਵਰਲਡ ਪੁਲਿਸ, ਹਾਂਜੀ, ਪੈਰਾਮਿਲਟਰੀ ਫੋਰਸ ਦੀਆਂ ਗੇਮਾਂ ਸੀਗੀਆਂ ਜੀ,
ਅੱਛਾ, ਇਹ ਪੈਰਾਮਿਲਟਰੀ ਫੋਰਸ ਦੀਆਂ ਗੇਮਾਂ ਸੀ। ਠੀਕ ਹੈ ਜੀ,
ਹੂੰ
ਯਾਨੀ ਕਿ ਆਪਣੇ ਸੈਂਟਰ ਗੌਰਮੈਂਟ ਦੀਆਂ ਹੁੰਦੀਆਂ ਜੀ।
ਠੀਕ ਹੈ ਜੀ।
ਕਿੰਨਾ ਟਾਈਮ ਮਿਹਨਤ ਕਰੀ ਤੁਸੀਂ ਇਸ ਅਚੀਵ ਕਰਨ ਵਾਸਤੇ?
ਟਾਈਮ ਤਾਂ ਹੋ ਗਏ ਦਸ ਗਿਆਰਾਂ ਸਾਲ ਹੋ ਚੱਲੇ ਜੀ ਮਿਹਨਤ ਕਰਦੇ ਨੂੰ ਜੀ,
ਹੂੰ ਹੂੰ
ਵਾਹ ਜੀ ਵਾਹ।
ਅੱਗੇ ਵੀ ਕਰਦੇ ਰਵਾਂਗੇ ਜੀ।
ਸ਼ਮਸ਼ੇਰ, ਛੋਟੀ ਉਮਰ ਦੇ ਵਿੱਚ ਐਡੀ ਵੱਡੀ ਪ੍ਰਾਪਤੀ ਕਰਨੀ ਮਾਣ- ਬੜੇ ਮਾਣ ਵਾਲੀ ਗੱਲ ਹੁੰਦੀ ਹੈ। ਨੌਜਵਾਨਾਂ ਨੂੰ ਕੋਈ ਸੁਨੇਹਾ?
ਨੌਜਵਾਨਾਂ ਨੂੰ ਇਹ ਸੁਨੇਹਾ ਜੀ, ਨਸ਼ੇ ਪੱਤੇ ਤੋਂ ਦੂਰ ਰਹੋ, ਸਪੋਰਟਸ 'ਚ ਆਓ, ਮਿਹਨਤ ਕਰੋ, ਨੌਕਰੀ ਸਭ ਕੁਛ ਮਿਲਦਾ ਜੀ ਸਪੋਰਟਸ 'ਚ ਆ ਕੇ।
ਹੂੰ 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 ਰੇਟਰੇ ਜੀ।
ਕਿੰਨੇ ਕਿੰਨੇ ਕੰਟਰੀਆਂ ਦੇ ਪਹਿਲਵਾਨਾਂ ਨੂੰ ਤੁਸੀਂ ਹਰਾਇਆ ਉੱਥੇ?
ਮੈਂ ਪੰਜ ਕੰਟਰੀਆਂ ਨੂੰ ਹਰਾਇਆ।
ਕਿਹੜੇ ਕਿਹੜੇ ਕੰਟਰੀ ਸੀਗੇ
ਦੋ ਤਾਂ ਆਪਣੇ ਇੰਡੀਆ ਦੀ ਸੀਗੇ ਜੀ, ਜੋ ਆਪਣੇ ਖਰਚੇ 'ਤੇ ਗਏ ਸੀਗੇ ਵੀਜ਼ਾ ਲਵਾ ਕੇ ਆਪਣਾ,
ਹੂੰ
ਜੀ?
ਹੂੰ
ਅਤੇ ਇੱਕ ਲ- ਕੈਨੇਡਾ ਦਾ ਸੀ ਭਲਵਾਨ, ਇੱਕ ਅਮੈਰੀਕਾ ਦਾ ਸੀਗਾ ਜੀ, ਇੱਕ ਸ਼ਾਇਦ ਮੰਗੋਲੀਆ ਦਾ, ਇੱਦਾਂ ਇੱਦਾਂ ਦਾ ਕੋਈ ਦੇਸ਼ ਸੀਗਾ ਉਹਦੇ ਨਾਲ ਸੀ।
ਠੀਕ ਹੈ ਜੀ।
ਹੂੰ ਔਰ ਪਰਿਵਾਰ ਦਾ ਕਿੰਨਾ ਕੁ ਯੋਗਦਾਨ ਰਿਹਾ ਇੱਥੋਂ ਤੱਕ ਪਹੁੰਚਾਉਣ ਵਾਸਤੇ?
ਮੇਰੇ ਯੋਗਦਾਨ ਪਰਿਵਾਰ ਦਾ ਬਹੁਤ ਜ਼ਿਆਦਾ ਰਿਹਾ ਜੀ, ਮੇਰੇ ਪਿਤਾ ਦਾ ਬਹੁਤ ਯੋਗਦਾਨ ਰਿਹਾ ਜੀ, ਫਾਦਰ ਸਾਹਿਬ ਦਾ।
ਕਿਹਦਾ ਕਿਹਦਾ ਯੋਗਦਾਨ ਰਿਹਾ? ਹਾਂ ਜੀ
ਉਸ ਤੋਂ ਬਾਅਦ ਯੋਗਦਾਨ ਰਿਹਾ ਜੋ ਆਪਣੇ ਜੋ ਬਾਹਰ ਆਈ ਲੱਭੀ ਚਾਚਾ ਜੀ ਲੱਗਦੇ ਜਾਣੀ ਕਿ, ਉਹਨਾਂ ਦਾ ਬਹੁਤ ਯੋਗਦਾਨ ਰਿਹਾ।
ਜੀ ਜੀ। ਅਗਲਾ ਟਾਰਗੇਟ ਕੀ ਹੈ ਤੁਹਾਡਾ?
ਅਗਲਾ ਟਾਰਗੇਟ ਹੈ ਜੀ ਏਸ਼ੀਆ 'ਚੋਂ ਮੈਡਲ ਲੈਣਾ ਜੀ।
ਹੂੰ ਸੋ ਬਹੁਤ ਬਹੁਤ ਮੁਬਾਰਕਾਂ ਜੀ ਸਾਡੇ।
ਹਾਂਜੀ।
ਬਹੁਜਨ ਮੁਕਤੀ ਮੋਰਚਾ ਦੇ ਵੱਲੋਂ ਸਰਦਾਰ ਜਗਮੋਹਨ ਸਿੰਘ ਜੀ ਦੇ ਵੱਲੋਂ ਇਹ ਸਨਮਾਨ ਕੀਤਾ ਜਾ ਰਿਹਾ ਹੈ।
ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਰੰਗਰੇਟੇ ਗੁਰੂ ਕੇ ਪਿੰਡ। ਵਾਹ। ਸਰਦਾਰ ਸ਼ਮਸ਼ੇਰ ਸਿੰਘ ਜੀ ਸ਼ੰਟੀ ਗੁਰਜਾਂ ਦੇ ਨਾਲ ਸ਼ਮਸ਼ੇਰ ਸਿੰਘ ਸ਼ੰਟੀ ਮੱਥਾ ਟੇਕਦੇ ਹੋਏ। ਉਹ very good, very good, very good, very ਵਾਹ ਜੀ, ਮਾਂ ਪੁੱਤ ਦਾ ਸੁਮੇਲ। ਹਾਂਜੀ, ਮਿਲੋ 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 ਭੈਣਾਂ ਦੀ।
ਕੁੜੀ ਦੇ ਮਾਮੇ ਦੀ ਜ਼ਰੂਰ ਫੋਟੋ ਸਪੈਸ਼ਲ ਕਰ ਦਿਓ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮਿਲੋ ਮਿਲੋ, ਸਾਰੇ ਮਿਲੋ ਬਈ। ਵਾਹ ਜੀ। ਸ਼ੰਟੀ ਕੋਈ ਨਹੀਂ, ਕੋਈ ਨੀ। ਹਾਂਜੀ, ਮਾਤਾਵਾਂ ਮਿਲ ਰਹੀਆਂ ਨੇ। ਹਾਂ, ਇੱਧਰ ਇੱਧਰਲੇ ਪਾਸੇ। ਹਾਂਜੀ, ਸ਼ੰਟੀ ਇੱਧਰ। ਚਲੋ ਜੀ, ਇੱਧਰ ਹੋ ਜਾ ਬੇਟਾ। ਚਲੋ ਠੀਕ ਹੈ ਜੀ। ਹਾਂਜੀ ਹਾਂਜੀ, ਚਲੋ ਆ ਜਾਓ ਜੀ ਮਾਤਾ ਜੀ। ਚਲੋ ਚਲੋ, ਤੁਸੀਂ ਇੱਧਰਲੇ ਪਾਸੇ ਆਓ। ਮਾਤਾ ਬੱਚਿਆਂ ਨੂੰ ਬਾਅਦ ਚ, ਪਹਿਲਾਂ ਤੁਸੀਂ ਆ ਜਾਓ। ਸ਼ੰਟੀ, ਹਾਂ ਤੇਰੇ ਮੰਮੀ ਆ ਗਏ, ਮਿਲ ਲੈ ਬਈ। ਲੈ ਮਾਤਾ ਬਰਾਬਰ ਹੋ ਜਾਓ, ਮਾਤਾ ਬਰਾਬਰ ਹੋ ਕੇ ਮੂੰਹ ਮੂੰਹ ਜਠਾਓ। ਇਹ ਹਾਂਜੀ, ਸ਼ੰਟੀ ਦੇ ਮਾਤਾ ਜੀ ਹੁਣ ਉਹਨਾਂ ਨੂੰ ਭੈਣ ਇਹ ਮੂੰਹ ਜਠਾ ਕੇ ਗੁਰੂ ਘਰ ਲੈ ਕੇ ਜਾਂਦੀਆਂ ਹੋਈਆਂ ਸਰ। ਬਹੁਤ ਵਧੀਆ। ਆ ਜਾਓ ਬੱਚੇ ਨਾਲ ਹੀ, ਪੁੱਤ ਬੂਟ ਲਾ ਹੋ ਜਾਣੇ, ਮੱਥਾ ਟਿਕਾ ਕੇ ਆਓ। ਚਲੋ ਆ ਜਾਓ ਵੀ, ਨੰਗੇ ਸਿਰ ਵਾਲੀਆਂ ਬੁੜੀਆਂ ਉਹ ਨਾ ਆਇਓ, ਤੁਸੀਂ ਆ ਜਾਓ ਕੁੜੀਓ ਸਾਰੀਆਂ, ਠੀਕ ਆ। ਅੱਛਾ ਅੱਛਾ, ਮਾਤਾਵਾਂ ਆਪਣੇ ਬੇਟੇ ਨੂੰ, ਭੈਣਾਂ ਭਰਾ ਨੂੰ ਲੈ ਕੇ ਚੱਲੀਆਂ ਨੇ। ਬੜਾ ਖੂਬਸੂਰਤ ਸੀਨ। ਵਾਹ ਵਾਹ ਵਾਹ। ਗੁਰੂ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਪਹੁੰਚਦੇ ਹੋਏ ਸ਼ਮਸ਼ੇਰ ਸਿੰਘ।
ਕਈ ਭਗਤਾਂ ਤੋਂ ਪਵਿੱਤਰਾ ਲਾਵੋ ਭੋਗ ਮਹਾਰਾਜ ਕਰਨੀ, ਕਮਾਈਆਂ 'ਚ ਵਾਧਾ ਕਰਨੀ, ਕਾਰੋਬਾਰਾਂ ਵਿੱਚ ਵਾਧੇ ਕਰਨੇ, ਮਹਾਰਾਜ ਤੁਸੀਂ ਬਖਸ਼ਿਸ਼ ਕਰਨੀ ਆ।
ਵਾਹ ਜੀ।
ਭਿਆਨਕ ਸਮਿਆਂ ਤੋਂ, ਭਿਆਨਕ ਬਿਮਾਰੀ ਤੋਂ ਹੱਥ ਬਚਾਉਣਾ, ਆਪ ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਸਭਨਾਂ ਦੀ ਆਸਾ ਮਨਸਾ ਕਾਰਜ ਰਾਸ ਕਰਨੀ, ਮਨੋ ਕਾਮਨਾਵਾਂ ਪੂਰੀਆਂ ਕਰਨੀਆਂ। ਹੋ ਜਾਵੇ ਰਚ ਜਾਵੇ ਨਾਨਕ ਨਾਮ ਚੜ੍ਹਦੀ ਕਲਾ। ਬੋਲੇ ਸੋ ਨਿਹਾਲ।
ਗੁਰੂ ਮਹਾਰਾਜ ਦਾ ਪ੍ਰਸ਼ਾਦ ਲੈਂਦੇ ਹੋਏ। ਛੋਟਾ ਸਾਹਿਬ, ਤੁਸੀਂ ਬੜਾ ਲੰਮਾ ਰੂਟ ਕੱਢਿਆ। ਭਾਈ, ਤੁਸੀਂ ਦੋਨੇ ਖੜੋ। ਉਹ ਖੜਨਾ ਤਾਂ ਸਿੱਖ ਲਓ ਦੋਨੇ ਮੀਆਂ ਬੀਬੀ ਯਾਰ, ਇਕੱਠੇ ਖੜੋ ਨਾ। ਚਲੋ ਠੀਕ ਆ ਭਾਜੀ, ਖੜੇ ਇੱਕ ਮਿੰਟ। ਉਹ ਯਾਰ, ਕੰਬੀਨੇਸ਼ਨ ਹੀ ਨਹੀਂ ਬਣਾਉਣਾ ਆਉਂਦਾ। ਪਾ ਦਿਓ ਜੀ, ਪਾ ਦਿਓ, ਤੁਸੀਂ ਪਾ ਦਿਓ। ਪਾਓ ਪਾਓ ਮੁੰਡਿਓ, ਜਾਓ ਜਾਓ, ਪਾਓ ਜੀ ਪਾਓ, ਦੂਜੇ ਨੂੰ ਪਾਉਣ ਦਿਓ। ਚਲੋ ਅਗਲੇ ਪਾ ਲਓ। ਹਾਂਜੀ, ਗੁਰਦੁਆਰਾ ਬਾਬਾ ਜੀਵਨ ਸਿੰਘ ਕਮੇਟੀ ਵੱਲੋਂ। ਹਾਂ ਜੀ, ਮਾਤਾ ਜੀ, ਤੁਸੀਂ ਕੀ ਲੱਗਦੇ ਹੋ ਸ਼ਾਂਤੀ ਦੇ? ਚਾਚੀ ਲੱਗਦੇ। ਕਿਵੇਂ ਲੱਗਦਾ ਤੁਹਾਨੂੰ? ਵਧੀਆ ਲੱਗਦਾ। ਤੁਸੀਂ ਭਾਈ ਕੀ ਲੱਗਦੇ ਹੋ? ਨੇੜੇ ਆ ਜਾ ਵੀਰੇ। ਕੀ ਲੱਗਦੇ ਹੋ ਵੀਰੇ ਤੁਸੀਂ? ਕਿਵੇਂ ਲੱਗਦਾ ਤੁਹਾਨੂੰ? ਵਧੀਆ ਲੱਗਦਾ ਅੱਜ? ਚਲੋ ਬਹੁਤ ਵਧੀਆ। ਹੋਰ ਮਾਤਾ ਜੀ ਸਾਰਿਆਂ ਨੂੰ। ਇਹ ਛੋਟੀ ਜ਼ਿੰਮੇਵਾਰੀ ਆ। ਤੇਲ ਤੇਲ
ਤੇਲ ਚੋਲਿਆ ਤੇਲ।
ਪਤਾ ਹੀ ਨਹੀਂ ਕੈਮਰੇ ਦੇ ਮੂਹਰੇ ਕਿਵੇਂ ਕਰ। ਚੱਲ ਵੀਰੇ ਉਧਰ ਲਾ ਦੇ। ਚਲੋ ਵੈਰੀ ਗੁੱਡ। ਹਾਂਜੀ, ਵਾਹ। ਚਲੋ ਤੇਲ ਚੋ ਦੋ ਬਈ, ਤੇਲ ਪਾ ਦੇ। ਹਾਂ, ਦੇ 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 ਸਾਗਰ। ਚਲੋ ਬਈ।
ਹੁਣ ਇਹਨਾਂ ਦੇ ਪੈਰੀਂ ਹੱਥ ਲਾਉਣਗੇ, ਬਾਕੀ ਬੱਚੇ ਪਾਸ ਹੋ ਜਾਓ। ਮਿਲਦੇ ਹੋਏ ਤੁਹਾਨੂੰ ਦਾਦਾ ਦਾਦੀ ਨੂੰ ਮਿਲਣਗੇ ਹੁਣ। ਮਾੜਾ ਜਿਹਾ ਵੀਰੇ ਇੱਥੇ ਆਉਣ, ਮਾੜਾ ਸਾਈਡ ਤੋਂ ਜੋ ਦਾਦਾ ਜੀ ਨੂੰ ਮਿਲਣਗੇ ਹੁਣ। ਹੁਣ
ਚਾਨਣ ਕਰਵਾਓ ਮਾੜਾ ਜਿਹਾ ਉਹੀ।
ਆ ਇੱਧਰ ਕਰੋ ਜੀ।
ਹਨੇਰੇ ਵਾਲਾ ਕੰਮ ਹੋ।
ਐਂ ਲੱਗ ਜਾਣ ਸਾਂਟੀ, ਐਂ ਠੀਕ ਸੀਗਾ।
ਲਾਈਟ ਮੰਗਵਾ ਲਓ ਇੱਕ, ਲਾਈਟ, ਸਰਚ ਲਾਈਟ ਲਗਵਾ ਲਓ ਨਾ ਇੱਕ।
ਯਾਰ ਸੁਣਦੇ ਨਹੀਂ ਕਿਤੇ ਪਾਸੇ ਪਰ ਤੂੰ ਸਾਈਡ ਤੇ। ਓਏ ਇੱਕ ਵਾਰੀ ਤਾਂ ਹੀ ਲਾਣ ਦੇ, ਇੱਕ ਵਾਰੀ ਐਂ ਆ ਜਾਓ ਜਿੰਨੇ ਕਹਿ ਗਿਆ। ਥੋੜੇ ਜਿਹੇ ਤਾਂ ਹਾਰ ਰੱਖੋ, ਇੱਕ ਦੋ ਤਾਂ। ਉਹ ਦਾਦੇ ਨੂੰ ਮਿਲਣਾ ਯਾਰ, ਉਹਨੇ ਖੜਦਾ ਹੁਣ ਹੁਣ ਦਾਦੇ ਦੀ ਪਾਉਣ ਦੇ। ਮਾੜਾ ਸਾਈਡ ਤੋਂ ਜਮਾ ਦੇਈ, ਇਹ ਲਾ ਦੇ ਪੈਰੇ।
ਫੋਟੋ ਇੱਥੋਂ ਵਿੱਚੋਂ ਮਾਰ ਦਿਓ।
ਕਰ ਫਿਰ ਹੁਣ ਆਪ ਕਰ ਲਾ, ਮੈਨੂੰ ਪਤਾ ਨਹੀਂ।
ਆਹ ਫੋਟੋ, ਆਹ ਫੋਟੋ ਹੋ ਜਾਂਦੀ ਹੈ, ਕੱਢ ਲਾਂਗੇ।